ਕੜ ਕੇ ਕੀ ਕਰਦੇ ਨਾ ਸਿੱਧਾ ਸੌਦਾ ਸਿੱਧਾ ਕਰੋ ਕਰੀਏ ਸਰ ਸ਼ੁਰੂ ਕਰੀਏ ਛੇਪੜੇ ਚੰਗਣ ਓਏ ਭਰਵੰਦ ਖੜਿਆ ਸਵੀਟ ਪੜਨ ਸਵੀਟ ਪੜਨ ਸਭ ਆਇਓ ਹੋ ਗਿਆ ਯਾਰ ਨੋਆਡੇ ਓਨ ਕਰ ਲਓ ਆਇਕ ਕਰਵਾ ਲਵੀ ਐਨੀ ਕਰਨੀ ਆ ਆ ਸਾਡੇ ਉੱਤੇ ਭਾਈ ਇਹ ਕਰਦਾ ਭਾਈ ਇੱਕ ਉਹ ਪਿੱਛੇ ਇਹਨਾਂ ਫੋਟੋ ਇੱਕ ਇੱਕ ਰੋਸ ਫੋਟੋ ਕੁਬਿੰਦਰ ਫੋਟੋ ਕਰੇਗਾ ਭਾਈ ਸਭ ਨੇ ਚਾਹ ਹਾਂਜੀ ਅੱਜ ਮੈਂ ਭਾਈ ਭਾਈ ਸਭ ਨੇ ਕਿਹਾ ਰੋਲਾ ਸਰ ਨਿਮਨ ਤਾਰਾ ਰੇਰ ਵਿੱਚ ਬੈਠਾ ਉਹ ਪਾਸੇ ਕਰ ਰਿਹਾ ਤਾਂ ਚਾਰ ਸਾਈਡ ਤੇ ਖੜ ਦੇ ਸੀ ਮੇਰੇ ਮਾੜਾ ਕਿੱਥੇ ਫੋਨ ਹੈ ਬਲਵੰਤਾ ਥੋੜਾ ਸਪੇਸ ਦਿਆ ਕਰੋ ਯਾਰ ਇੱਕ ਮਿੰਟਾ ਕੋਈ ਸਾਡਾ ਤੁੰਡਾ ਪੋਜੀਸ਼ਨ ਨੂੰ ਡੱਬੇ ਪਰ ਨੂੰ ਕਰਦੇ ਸਾਈਡ ਤੇ ਡੱਬੇ ਪਿੱਛਾ ਮੜਿਆ ਦੋਨੋਂ ਉਧਰ ਨੂੰ ਕਰਨੇ ਪੜਾਣ ਮਾਤ ਹਰੇ ਜਰਾ ਠੀਕ ਹੈ ਜੀ ਕਰੀਏ ਓਕੇ ਹਾਂਜੀ ਸਰ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਗਈ ਇਹਦੇ ਬਾਰੇ ਦੱਸੋ ਜੀ ਅੱਜ ਹੀ ਕ ਸਿਕਰਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਨੇ ਤਿੰਨ ਨੂੰ ਹਿਜਮ ਅਰੈਸਟ ਕੀਆ ਹੈ ਜੋ ਦੋ ਵਕ ਵਕ ਗੈਂਸਟ ਦੇ ਨਾਲ ਅਸੋਸੀਏਟਡ ਹੈ ਇਹ ਤਿੰਨੇ ਭੋਜਨ ਜੋ ਆਪਣਾ ਵਿੱਚੋਂ ਦੋ ਮੋਟੇ ਹੈਗੇ ਰੋਗੇ ਤੇ ਚੀਕੂ ਐਂਡ ਸਪਾਸ ਉਹ ਯਾਦ ਇਹ ਲਾਰੈਂਸ ਸ਼ੋਈਗ ਐਂਡ ਅਸੋਸੀਏਟਿਡ ਦੇ ਜਸ ਸ਼ਿਰਾਜ ਕਾਰਾ ਦਾ ਦਾ ਅ ਇਹ ਰਾਜੀਵ ਦਾ ਗੈਂਗ ਦੇ ਨਾਲ ਅਸ਼ੀਰ ਹੈ ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਤੌਲ ਇਲੈਗਲ ਪਿਸਤੌਲ ਰਿਕਵਰ ਹੋਏ ਹੈ ਤੇ 26 ਦੇ ਕਰੀਬ ਜਿਹੜੇ ਰੋਂ ਰਿਕਵਰ ਹੋਏ ਹੈ ਤਾਂ ਜੋ ਰੋਹਿੰਦ ਚੀਕੂ ਤੇ ਸਪਾਸ ਉਹ ਕੈ ਇਹ ਲੋਰੈਂਸ ਗਰੁੱਪ ਨਾਲ ਐਸੋਸੀਏਟਡ ਨੇ ਇਹ ਲੋਕਲ ਜੋ ਰਾਈਵਰੀ ਚੱਲ ਰਹੀ ਸੀਗੀ ਤੇਜਪਾਲ ਤੇ ਪ੍ਰੀਤਪਾਲ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨਾਰੀਆ ਡੇ ਤੇ ਜਿਹਦੇ ਵਿੱਚ ਪ੍ਰੀਤਪਾਲ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ ਆਪਰੇ ਬ੍ਰੀਫ ਇੰਕਾਉਂਟਰ ਬਾਈ ਸੀਆਈਏ ਪਟਿਆਲਾ ਅਤੇ ਖਵਾਲੀ ਪਟਿਆਲਾ ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ ਸੋ ਰੋਹਿਤ ਵਰਚੀ ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਉੱਤੇ ਰਿਹਾ ਹੈ ਤੇ ਇੱਥੇ ਸੱਤ ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵਕ ਵਕ ਸੰਗੀਨ ਅਪਰਾਧ 307 302 ਦੇ ਇਤੇ ਦਰਜ ਨੇ ਉਹ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਮਿਸ਼ੋਈ ਗੈਂਡੇ ਤੇ ਇਹ ਚਾਹ ਰਿਆ ਸੀਗਾ ਕਿ ਜਿਹੜੇ ਪੁਨੀਤ ਘੋੜਾ ਤੇ ਜਿਹੜੇ ਦੇ ਸਾਥੀ ਹੈ ਉਹਨਾਂ ਤੇ ਬਾਅਦ ਸੁਖਨਾ ਮਿਲ ਕੇ ਵਾਇਰਿੰਗ ਕਰੇ ਉਹ ਸੁਪਾ ਚੁੱਕਾ ਹੈ ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ ਇੱਕ ਫੇਮਸ ਮਾਰਡਰ ਹੋਇਆ ਸੀ ਪੋਨਾ ਜਿਹੜੀ ਵਿਕੇ ਜਿਹਦੇ ਦੋ ਔਰਤਾਂ ਦਾ ਗਲਾ ਰੇਟੇ ਕਤਲ ਹੋਇਆ ਸੀ ਉਹਦੇ ਜਿਹੇ ਦੋਸ਼ੀ ਆ ਤੇ ਅੱਤਕਲ ਬੇਲਤੇ ਆ ਤਾਂ ਉਹ ਇਹ ਦੋਨੋਂ ਹੀ ਮਿਲਕੇ ਮਧ ਪ੍ਰਦੇਸ਼ ਤੋਂ ਦੋ ਵੈਪਨ ਲੈ ਆਉਂਦੇ ਆ ਵੈਪਨ ਨੇ ਆਕੇ ਤਾਪ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਆ ਉੱਥੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀ ਕੋਈ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈ ਪਟਿਆਲਾ ਦੀ ਟੀਮ ਨੇ ਇਹ ਕਬਡੀ ਵਾਰਦਾਤ ਨੂੰ ਅਵਾਰਡ ਕੀਤਾ ਹੈ ਇਹ ਜੋ ਜਸ਼ਰਾਜ ਕਾਕਾ ਹੈ ਉਹ ਪ੍ਰੀਤਪੁਰ ਦੇ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈ। ਉਹ ਜਿਹਨੇ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਇਨਕਾਫਰ ਹੋਇਆ ਸੀ ਇਸ ਦਸਤੇ ਵਿੱਚ ਜਿਹਦੇ ਚ ਉਹ ਅਰੈਸਟ ਹੋਇਆ ਸੀਗਾ ਜਿਹਦੇ ਚ ਉਹ ਜੇਲ੍ਹ 'ਚ ਹੈ। ਤਾਂ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰਾਉਂਡ ਮਿਲੇ ਆ। ਤਾਂ ਟੋਟਲ ਕੁੱਲ ਮਿਲਾ ਕੇ ਸਾਨੂੰ 4 ਇਲੀਗਲ ਪਿਸਟਲ ਤੇ 26 ਰਾਉਂਡ ਰਿਕਵਰ ਹੋਏ ਆ। ਤੇਰੀ ਇਨਵੈਸਟੀਗੇਸ਼ਨ ਅਸੀਂ ਫਾਰਮ ਲਈ ਕਰ ਰਹੇ ਆ। ਇਹਨਾਂ ਦਾ ਮਾਰਦਕੀ ਇਹਨਾਂ ਨੂੰ ਜੰਗੀ ਤਰ੍ਹਾਂ ਇਨਵੈਸਟੀਗੇਟ ਕਰਾਂ ਸਰ ਲੋਕਲ ਨੇ ਇਹ ਰਪੋਰਟ ਜਿਹੜੇ ਨੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਲੋਕ ਚੀਪੂ ਮਰਡ ਸੋਖਾ ਆਏ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ ਬਾਕੀ ਹੋਰ ਵੀ ਪੁੱਛਗਛ ਜਾਰੀ ਹੈ ਕਾਕੇ ਦੀ ਕਿ ਤੋਂ ਲੈ ਕੇ ਉਹ ਸੀ ਡਿਸਆਪਰ ਸਰ ਕੋਈ ਚੇਨ ਹੈ ਜਾਂ ਕੀ ਸਿਸਟਮ ਹੈ ਜਿਕੇ ਇਸ ਤਰ੍ਹਾਂ ਵੈਪਨ ਇਥੇ ਪਹੁੰਚ ਜਾਂਦਾ ਆਟੋਮੈਟਿਕ ਤੰਕ ਲੱਗ ਰਹੇ ਨਹੀਂ ਮਤਲਬ ਪਹਿਲਾਂ ਹੁੰਦਾ ਸੀ ਜਦੋਂ ਮਿਲਦੇਸ ਦੇ ਉੱਪਰ ਤਾਂ ਬੇਸਿਕਾ ਹੀ ਹੁੰਦੇ ਸੀ ਪਰ ਹੁਣ ਵਧੀਆ ਕੰਪਨੀ ਦੇ ਆਨ ਲੱਗ ਕੋਈ ਚੇਨ ਹੈ ਜਾਂ ਕੀ ਹੈ ਇਹਦੇ ਇਤ ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹਦਾ ਹੋਇਆ ਹੈ ਅਗਰ ਬੇਸਿਕਲੀ ਜੋ ਇਹ ਜਿਹੜੇ ਵੈਪਨ ਇਥੇ ਆ ਰਹੇ ਨੇ ਤੇ ਬਤਵਾ ਕਟਣਾ ਵਾਂਗ ਅੰਜਾਮ ਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁੰਦਾ ਕਿ ਅਰਸ਼ਲ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁਸ਼ਕਸ਼ ਦੇ ਇਨਵੈਸਟੀਗੇਸ਼ਨ ਤੇ ਐਵਿਡੈਂਸ ਵੀ ਬਣਿਆ ਹੈ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂ ਸਰ ਇਹ ਰਾਜੀਵ ਰਾਜਾ ਗੈਂਗ ਤੇ ਨੋਰਸ ਇਹ ਦੋਨੋਂ ਮਿਲ ਕੇ ਚੱਲ ਰਹੇ ਨੇ ਕਿਉਂਕਿ ਰਾਜੀਵ ਦਾ ਰਾਜਾ ਗੈਂਗ ਕਾਫੀ ਐਕਟਿਵ ਪਿਆਰਾ ਤੋਂ ਵੀ ਸੁਣਿਆ ਜਾ ਰਿਹਾ ਹੈ ਐਕਚੁਅਲ ਦੇ ਵਿੱਚ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਚੀਕੂ ਐਂਡ ਸੁਖ ਇਹ ਨਵ ਲਹੌਰੀਆ ਲਹੌਰੀਆ ਜੋ ਲਾਰਸ ਬਿਸ਼ੋ ਦੇ ਅੰਦਰ ਦੋਸ਼ੀ ਹੈ ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 370 ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀ ਉਹਦੇ ਕਰਕੇ ਇਹ ਦੀ ਐਸੋਸੀਏਸ਼ਨ ਲਾਰਸ ਮਿਸ਼ਰੋਈ ਗੈਂਗ ਦਾ ਹੋਈ ਹੈ ਅ ਜੋ ਦੂਸਰਾ ਦੋਸ਼ੀ ਹੈ ਕਾਕਾ ਅਸ਼ਰਾਜ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚ ਬਿਕੋਜ਼ ਆਫ ਤਰਨ ਪਨੀਤ ਕੋਲਾ ਤੇ ਤਰਨ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਨਾ ਦੀ ਰਾਈਵਲਰੀ ਹੈ ਪਨੀਤ ਕੋਲਾ ਤੇ ਤੇਜਪਾਲ ਤੇ ਜੀਪੂ ਤੇਜਪਾਲ ਤੇ ਜੀ ਨੂੰ ਇਕੱਠੇ ਸੀਗੇ ਪ੍ਰੀਤ ਗੋਲਾ ਦੇ ਉਹਦੇ ਸਾਥੀ ਇੱਕ ਤਰਫ ਸਨ ਇਹ। ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਹੋਇਆ। ਸਰ ਜਿੱਦਾਂ ਹੈਤ ਪ੍ਰਦੇਸ਼ ਦਾ ਨਾਮ ਨਾਲ ਜੁੜਦਾ ਤਾਂ ਲੱਗਦਾ ਹੈ ਕਿ ਦੇਸ਼ਵਰੋਹੀ ਤਾਕਤਾਂ ਦੇ ਨਾਲ ਵੀ ਇਹਨਾਂ ਦਾ ਸੰਪਰਕ ਹੋ ਸਕਦਾ ਹੈ। ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਦਾ ਟਰੈਕ ਉਪ ਕਰਾਂਗੇ। ਕੌਣ-ਕੌਣ ਇਹਦੇ ਵਿੱਚ ਇਨਵੋਲਡ ਹੈ ਫਰਦਰ ਕਿਹ ਕਿਹੜੀ ਚੇਨ ਵੈਪਲ ਦੀ ਚੱਲਦੀ ਹੈ ਤੇ ਹੋਰ ਕੌਣ-ਕੌਣ ਹੋਰ ਇਹਨਾਂ ਨੂੰ ਸਪੋਰਟ ਕਰ ਰਹੇ ਹੈ। ਸਰ ਲੱਗਦਾ ਹੈ ਕਿ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਤਾਂ ਜਦੋਂ ਐਕਸੈਸ ਚੱਲ ਰਹੀ ਹੈ ਨਾ ਪਰ ਯਲਾਜ ਸਾਡੀ ਪਹਿਲੀ ਟੈਲੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਜਿਹੜੀ ਇਹ ਪਹਿਲਾਂ ਹੀ ਅਸੀਂ ਉਹ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਰੈਸਟ ਕਰ ਦਿੱਤਾ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜਰੂਰ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਕੰਟੈਂਟ ਕੀਤਾ ਜਾਵੇ ਉਹਨੂੰ ਲੋਸ਼ਰ ਨੂੰ ਰੈਸਟ ਕਰ ਦਿੱਤਾ ਇਸ ਤੋਂ ਬਾਅਦ ਅਸੀਂ ਕੰਮ ਕਰਦੇ ਹਾਂ ਇਹ ਗ੍ਰਫਤਾਰ ਕੀ ਹੋ ਜੋ ਜੀਪ ਗੈਂਡ ਸੁਖਰੇ ਇਸ ਨੌਰ ਏਰੀਆ ਦੇ ਵਿੱਚੋਂ ਅਰੈਸਟ ਹੋਏ ਨੇ ਸਨੌਰ ਜਿਹੜਾ ਸਿਟੀ ਆਊਥ ਕੋ ਅਰੈਸਟ ਹੋਏ ਹੈਗਾ ਜੋ ਜਸ਼ਰਾਜ ਹੈ ਇਹ ਨੀਰ ਪਾਰ ਦੇ ਕੋਲੋਂ ਡਕਾਰਾ ਚੌਕੀ ਬਾਈ ਪਰੀਆ ਨੂੰ ਅਰੈਸਟ ਕੀਤਾ ਗਿਆ ਇਹਨਾਂ ਕੋਲੋਂ ਬਾਈਕਲ ਤੇ ਯਾਰ ਇਸਤੇਮਾਲ ਬਾਈਕਲ ਵੀ ਡਕਾਰਾ ਸੀਗੇ ਆਪਸ ਵਿੱਚ ਰੰਜਿਸ਼ ਲਈ ਇਸਤੇਮਾਲ ਕੀਤਾ ਗਿਆ ਜਾਂ ਕਿਸੇ ਘਟਨਾ ਨੂੰ ਅੰਜਾਮ ਦੇਣ ਲਈ ਡਕਾਰਾ ਇਨੀਸ਼ੀਅਲ ਇਨਵੈਸਟੀਗੇਸ਼ਨ ਜੇ ਹੈ ਕਿ ਜੋ ਜੀਪ ਤੇ ਜਸ਼ਨੇ ਬਲੇ ਸੁਖਰੇ ਬਲੈਂਕ ਹੁੰਦਾ ਸੀ ਕਿ ਫਰੀਦ ਕੋਲੇ ਉਹ ਜਿਹੜੇ ਚੇਪੜ ਹੋਏ ਜਿਹੜੇ ਸਾਥੀ ਬਾਹਰ ਨੇ ਉਹਨਾਂ ਜੋ ਕਿਸੇ ਨਾ ਕਿਸੇ ਤੇ ਅਟੈਕ ਕਰਦੇ ਉਹ ਬਿਮਾਰੀ ਤੇਜ਼ ਬਾਲ ਦੇ ਮਟਰ ਦਾ ਬਦਲਾ ਠੀਕ